ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਭਿੱਖੀਵਿੰਡ ਵਿਖੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਹੰਗਾਮੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਬਲਾਕ ਅਤੇ ਜ਼ਿਲ੍ਹਾ ਪੱਧਰੀ ਕਿਸਾਨ ਆਗੂਆਂ ਨੇ ਹਿੱਸਾ ਲਿਆ। ਇਸ ਉਪਰੰਤ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਜ਼ਿਲ੍ਹਾ ਪ੍ਰਧਾਨ ਦਿਲਬਾਗ ਸਿੰਘ ਦਰਾਜਕੇ ਨੇ ਦੱਸਿਆ ਹੈ ਕਿ ਜ਼ਿਲ੍ਹਾ ਤਰਨਤਾਰਨ ਪੁਲਿਸ ਦੇ ਵੱਲੋਂ ਕਿਸਾਨਾਂ ਦੀਆਂ ਜੋ ਵੀ ਮੰਗਾਂ ਹਨ, ਉਹਨਾਂ ਨੂੰ ਮੰਨਿਆ ਨਹੀਂ ਜਾ ਰਿਹਾ ਅਤੇ ਕਿਸਾਨਾਂ ਦੇ ਉੱਪਰ ਹੋਈਆਂ ਵਧੀਕੀਆਂ ਨੂੰ ਲੈ ਕੇ ਪੁਲਿਸ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ ਅਤੇ ਜ਼ਿਲ੍ਹਾ ਪ੍ਰਸ਼ਾਸਨ, ਡਿਪਟੀ ਕਮਿਸ਼ਨਰ ਦੇ ਧਿਆਨ ਦੇ ਵਿੱਚ ਕਈ ਐਸੇ ਮਾਮਲੇ ਹਨ ਜਿਨ੍ਹਾਂ ਨੂੰ ਉਹਨਾਂ ਦੇ ਵੱਲੋਂ ਹੱਲ ਨਹੀਂ ਕੀਤਾ ਗਿਆ, ਜਿਸ ਦੇ ਰੋਸ ਦੇ ਵਜੋਂ 10 ਮਾਰਚ ਨੂੰ ਉਹ ਅੰਮ੍ਰਿਤਸਰ ਜ਼ਿਲ੍ਹਾ ਅਤੇ ਤਰਨਤਾਰਨ ਜ਼ਿਲ੍ਹੇ ਦੇ ਵੱਲੋਂ ਮਾਨਾਵਾਲਾ ਰੇਲਵੇ ਸਟੇਸ਼ਨ ਰੇਲਾਂ ਰੋਕਣ ਜਾ ਰਹੇ ਨੇ। ਉਹਨਾਂ ਦੱਸਿਆ ਕਿ ਇਹ ਰੇਲ ਰੋਕੋ ਅੰਦੋਲਨ 1 ਵਜੇ ਤੋਂ ਸ਼ੁਰੂ ਹੋਵੇਗਾ ਅਤੇ ਜਦ ਤੱਕ ਪ੍ਰਸ਼ਾਸਨ ਉਹਨਾਂ ਦੀਆਂ ਮੰਗਾਂ ਨਹੀਂ ਮੰਨ ਲੈਂਦਾ, ਉਦੋਂ ਤੱਕ ਇਹ ਰੋਸ ਪ੍ਰਦਰਸ਼ਨ ਉਸੇ ਤਰ੍ਹਾਂ ਹੀ ਰੇਲਵੇ ਸਟੇਸ਼ਨ ਤੇ ਜਾਰੀ ਰਹੇਗਾ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਆਗੂ ਇਸ ਮੀਟਿੰਗ ਦੇ ਵਿੱਚ ਹਾਜ਼ਰ ਹੋਏ ਨੇ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਮੀਟਿੰਗ ਕੀਤੀ ਜਾ ਰਹੀ ਹੈ, ਕਿਹਦੇ ਸੰਬੰਧ 'ਚ ਕੀਤੀ ਜਾ ਰਹੀ ਹੈ ਜੀ?
ਵੇਖੋ ਜੀ, ਅੱਜ ਜਿਹੜੀਆਂ ਸਾਡੀਆਂ ਪਿਛਲੇ ਕੁਝ ਦਿਨਾਂ ਤੋਂ ਮੀਟਿੰਗਾਂ ਵੱਖ-ਵੱਖ ਬਲਾਕਾਂ 'ਚ ਚੱਲਣ ਡਈਆਂ ਵਾ, ਇਹ ਜਿਹੜੀ ਆ 10 ਤਰੀਕ ਨੂੰ ਮਾਨਾ ਵਾਲੇ ਜਿਹੜਾ ਵਾ ਸਟੇਸ਼ਨ ਤੇ ਜਿਹੜੀਆਂ ਟ੍ਰੇਨਾਂ ਦਾ ਚੱਕਾ ਜਾਮ ਕਰਨਾ ਅੰਮ੍ਰਿਤਸਰ ਜ਼ਿਲ੍ਹੇ ਤੇ ਜ਼ਿਲ੍ਹੇ ਤਰਨਤਾਰਨ ਵੱਲੋਂ, ਕਿਉਂਕਿ ਸਾਡੀਆਂ ਕੋਈ ਤਰਨਤਾਰਨ ਜ਼ਿਲ੍ਹੇ ਦੀਆਂ ਲਟਕਦੀਆਂ ਮੰਗਾਂ ਸਨ, ਜਿਹੜੀਆਂ ਮਾਨਯੋਗ ਐਸਐਸਪੀ ਸਾਹਿਬ ਤੇ ਮਾਨਯੋਗ ਡੀਸੀ ਸਾਹਿਬ ਦੇ, ਬਾਰਡਰ ਰੇਂਜ ਦੇ ਡੀਆਈਜੀ ਸਾਹਿਬ ਦੇ ਧਿਆਨ 'ਚ ਲਿਆਂਦੀਆਂ ਸੀ। ਉਹਨਾਂ ਦੇ ਧਿਆਨ ਦੇ ਨਾ ਲਿਆਉਣ ਦੇ ਬਾਵਜੂਦ ਵੀ ਅਜੇ ਤਾਈਂ ਕੋਈ ਪ੍ਰਸ਼ਾਸਨ ਨੇ ਕੋਈ ਕਾਰਵਾਈ ਇਹਨਾਂ ਮੰਗਾਂ ਲਈ ਧਿਆਨ ਨਹੀਂ ਦਿੱਤਾ। ਸਾਡੀ ਜਥੇਬੰਦੀ ਵੱਲੋਂ ਫੈਸਲਾ ਹੋਇਆ ਵੀ ਦੋਵੇਂ ਜ਼ਿਲ੍ਹਿਆਂ ਵੱਲੋਂ ਜਿਹੜੀਆਂ 10 ਤਰੀਕ ਨੂੰ 1 ਵਜੇ ਮਾਨਾ ਵਾਲੇ ਜਿਹੜਾ ਉਹ ਟ੍ਰੇਨਾਂ ਦਾ ਅਸੀਂ ਚੱਕਾ ਜਾਮ ਕਰਾਂਗੇ, ਕਿਉਂਕਿ ਜਿੰਨਾ ਚਿਰ ਪ੍ਰਸ਼ਾਸਨ ਸਾਡੀਆਂ ਮੰਗਾਂ ਹੱਲ ਨਹੀਂ ਕਰਦਾ, ਕਿਉਂਕਿ ਜਾਇਜ਼ ਮੰਗਾਂ ਸਾਡੀਆਂ, ਇਹ ਪ੍ਰਸ਼ਾਸਨ ਨੂੰ ਵੀ ਪਤਾ ਵਾ ਵੀ ਹੱਲ ਕਰਨੀਆਂ ਬਣਦੀਆਂ, ਕਰਨੀਆਂ ਵੀ ਪੈਣੀਆਂ, ਫਿਰ ਵੀ ਸਾਨੂੰ ਬਾਰ-ਬਾਰ ਜਿਹੜਾ ਇਹੋ ਜਿਹੇ ਸਖਤ ਫੈਸਲੇ ਲੈਣ ਲਈ ਪ੍ਰਸ਼ਾਸਨ ਮਜਬੂਰ ਕਰਦਾ।
ਕਿਹੜੀਆਂ ਕਿਹੜੀਆਂ ਮੰਗਾਂ ਨੇ ਜੀ?
ਹਾਂਜੀ।
ਮੰਗਾਂ ਕਿਹੜੀਆਂ ਕਿਹੜੀਆਂ ਨੇ?
ਵੇਖੋ ਜੀ, ਸਾਡੀਆਂ ਕੋਈ ਘਰੇਲੂ ਪੁਲਿਸ ਸਟੇਸ਼ਨ ਮੰਗਾਂ ਵਾ, ਜਿੱਥੇ ਕੁਝ ਇੱਕ ਦੋਵਾਂ ਥਾਵਾਂ ਤੇ ਭਿੱਖੀਵਿੰਡ ਥਾਣੇ ਦੀਆਂ ਨੇ, ਥਾਣਾ ਪੱਟੀ ਮੋੜ ਦੀਆਂ ਨੇ, ਕੁਝ ਸਾਡੇ ਕੋਈ ਕਿਸਾਨਾਂ ਦੇ ਮੰਡੀ ਬੋਰਡ ਦੇ ਮਸਲੇ ਸੀ ਲਟਕਣ ਡਏ ਆ। ਇਤਨਾ ਕਰਕੇ ਕੋਈ ਡੀਸੀ ਲੈਵਲ ਤੇ ਸਾਡੀਆਂ ਕੋਈ 5-6 ਮੰਗਾਂ ਜੈਨੂਅਨ ਮੰਗਾਂ ਵਾ, ਉਹ ਜਿਹੜਾ ਪ੍ਰਸ਼ਾਸਨ ਆ ਸਾਨੂੰ ਲਾਰਾ ਲੱਪਾ ਲਾਉਂਦਾ ਵਾ, ਇੱਕ ਅੱਧੇ ਦਿਨ ਚ ਟਾਲ ਜਾਂਦਾ, ਪਰ ਉਹਨਾਂ ਮੰਗਾਂ ਲਈ ਧਿਆਨ ਨਹੀਂ ਦਿੰਦਾ। ਇਸ ਲਈ ਅਸੀਂ 10 ਤਰੀਕ ਨੂੰ ਜਿਹੜੇ ਆ ਟ੍ਰੇਨਾਂ ਦਾ ਮਾਨਾ ਵਾਲੇ 1 ਵਜੇ ਚੱਕਾ ਜਾਮ ਕਰ ਰਹੇ ਹਾਂ।
ਕੀ ਅਪੀਲ ਕਰਨਾ ਚਾਹੁੰਦੇ ਕਿਸਾਨਾਂ ਨੂੰ?
ਹਾਂਜੀ, ਅਸੀਂ ਕਿਸਾਨਾਂ ਨੂੰ, ਜਿਹੜੀਆਂ ਸਾਡੀਆਂ ਸਤਿਕਾਰਯੋਗ ਭੈਣਾਂ ਤੇ ਭਰਾ ਵਾ, ਸਾਰਿਆਂ ਜਿਹੜੇ ਇਕਾਈ ਪ੍ਰਧਾਨਾਂ ਦੀਆਂ ਬਲਾਕਾਂ ਦੇ ਜਿਹੜੇ ਆਗੂ ਆ, ਸਾਰਿਆਂ ਨੂੰ ਡਿਊਟੀ ਲਾਉਣ ਡਏ ਵੀ ਤਕੜੇ ਹੋ ਕੇ ਵੱਧ ਤੋਂ ਵੱਧ ਜਿਹੜੀ ਸੰਗਤ ਲੈ ਕੇ ਆਪਾਂ 1 ਵਜੇ ਤੋਂ ਪਹਿਲੋਂ ਪਹਿਲੋਂ ਆਪਾਂ ਮਾਨਾ ਵਾਲੇ ਜਿਹੜੇ ਸਟੇਸ਼ਨ ਤੇ ਪਹੁੰਚਣਾ ਵਾ, ਤਾਂ ਜੋ ਕਿਉਂਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਪ੍ਰਸ਼ਾਸਨ ਨੇ ਪਹਿਲੋਂ ਵੀ ਸਾਡੇ ਕੋਈ ਆਗੂਆਂ ਨਾਲ ਉੱਥੇ ਮੀਟਿੰਗਾਂ ਕਰ ਚੁੱਕਾ ਵਾ, ਵੀ ਉਸ ਚੀਜ਼ ਦੇ ਹੱਲ ਵਾਸਤੇ, ਪਰ ਉਸ ਚੀਜ਼ ਦੇ ਲਈ ਧਿਆਨ ਨਹੀਂ ਕੀਤਾ ਗਿਆ। ਅਸੀਂ ਵੀ ਦੋ ਚਾਰ ਵਾਰਾਂ ਸਾਰੇ ਜ਼ਿਲ੍ਹਾ ਦੀ ਟੀਮ ਜਿਹੜੀ ਆ ਮਾਨਯੋਗ ਡੀਸੀ ਤਰਨਤਾਰਨ ਨੂੰ ਵੀ ਧਿਆਨ 'ਚ ਲਿਆ ਚੁੱਕੇ ਹਾਂ, ਐਸਐਸਪੀ ਸਾਹਿਬ ਦੇ ਵੀ ਲਿਆ ਚੁੱਕੇ ਹਾਂ, ਡੀਆਈਜੀ ਸਾਹਿਬ ਦੇ ਵੀ ਧਿਆਨ 'ਚ ਲਿਆ ਚੁੱਕੇ ਹਾਂ, ਪਰ ਕੋਈ ਨਾ ਸੁਣਨ ਕਰਕੇ ਮਜਬੂਰੀ ਤੌਰ ਤੇ ਅੱਜ ਜਿਹੜਾ ਜ਼ਿਲ੍ਹਾ ਤਰਨਤਾਰਨ ਵੱਲੋਂ, ਅੰਮ੍ਰਿਤਸਰ ਜ਼ਿਲ੍ਹੇ ਵੱਲੋਂ ਜਿਹੜੀਆਂ 1 ਵਜੇ 10 ਤਰੀਕ ਨੂੰ, ਯਾਨੀ ਕਿ ਪਰਸੋਂ, ਟ੍ਰੇਨਾਂ ਦਾ ਮਾਨਾ ਵਾਲੇ 1 ਵਜੇ ਚੱਕਾ ਜਾਮ ਕਰਾਂਗੇ।
ਹਾਂ ਬਾਈ।
ਮੇਰਾ ਨਾਮ ਗੁਰਜਿੰਦਰ ਸਿੰਘ ਬੂਹਵੇਲੀ ਹੈ। ਮੈਂ ਜ਼ਿਲ੍ਹੇ ਦਾ ਆਗੂ ਹਾਂ ਜੀ। ਤੇ ਬੇਨਤੀ ਆ ਵੀ ਅੱਜ ਜਿਹੜੀਆਂ ਸਾਡੀਆਂ ਬਲਾਕਾਂ ਦੇ ਵਿੱਚ ਮੀਟਿੰਗਾਂ ਲੱਗੀਆਂ ਹੈ, ਬੜੀਆਂ ਸੋਹਣੀਆਂ ਮੀਟਿੰਗਾਂ ਸਾਰੀਆਂ ਹੋਈਆਂ। ਉਹਨਾਂ ਮੀਟਿੰਗਾਂ ਦਾ ਅਸਲੀ ਮਕਸਦ ਸਿਰਫ ਇੱਕ ਆ ਜਿਹੜਾ ਸਾਡੇ ਸਿਵਲ ਪ੍ਰਸ਼ਾਸਨ ਨਾਲ ਤੇ ਪੁਲਿਸ ਪ੍ਰਸ਼ਾਸਨ ਨਾਲ ਸਾਡੀਆਂ ਲਟਕਦੀਆਂ ਮੰਗਾਂ ਜਿਹੜੀਆਂ ਪੁਰਾਣੀਆਂ ਨੇ, ਉਹਨਾਂ ਨੂੰ ਵਾਰ-ਵਾਰ ਮੰਗ ਪੱਤਰ ਦੇਣ ਦੇ ਬਾਵਜੂਦ ਵੀ ਜਿਹੜਾ ਪ੍ਰਸ਼ਾਸਨ ਹੱਲ ਨਹੀਂ ਕਰਦਾ ਪਿਆ। ਉਸ ਸਿਲਸਿਲੇ ਦੇ ਵਿੱਚ ਅਸੀਂ ਮਾਨਾ ਵਾਲੇ ਜਿਹੜਾ ਰੇਲ ਰੋਕਣ ਦਾ ਇੱਕ ਜਥੇਬੰਦੀ ਵੱਲੋਂ ਐਲਾਨ ਕੀਤਾ ਗਿਆ ਹੈ। ਉਸ ਸਿਲਸਿਲੇ ਦੇ ਵਿੱਚ ਅਸੀਂ ਵੱਧ ਤੋਂ ਵੱਧ ਸੰਗਤ ਦਾ ਸਹਿਯੋਗ ਲਿਆ ਆ ਤੇ ਵੱਧ ਤੋਂ ਵੱਧ ਅਸੀਂ ਸੰਗਤ ਲੈ ਕੇ ਉੱਥੇ ਰੇਲਾਂ ਦਾ ਚੱਕਾ ਜਾਮ ਕਰਨ ਦਾ ਪਲਾਨ ਹੈ।
ਕਿੰਨੇ ਤੋਂ ਕਿੰਨੇ ਵਜੇ ਤੱਕ ਹੈ?
1 ਵਜੇ ਤੋਂ ਪਲਾਨ ਹੈ ਜੀ। ਬਾਕੀ ਸਾਡੀ ਪ੍ਰਸ਼ਾਸਨ ਦੇ ਨਾਲ ਜਦੋਂ ਵੀ ਸਾਡੇ ਨਾਲ ਕੋਈ ਖੁੱਲ੍ਹ ਕੇ ਗੱਲ ਕਰੇਗਾ, ਉਦੋਂ ਅਸੀਂ ਉਹਨੂੰ ਆਪਣਾ ਚੱਕਾਂਗੇ। ਸਾਡੇ ਆਗੂਆਂ ਨਾਲ ਮੀਟਿੰਗ ਕਰਨਗੇ ਪ੍ਰਸ਼ਾਸਨ, ਜਿਵੇਂ ਵੀ ਪ੍ਰਸ਼ਾਸਨ ਦਾ ਅਗਲਾ ਹੋਊਗਾ ਕਦਮ, ਉਸੇ ਤਰ੍ਹਾਂ ਦਾ ਜਥੇਬੰਦੀ ਦਾ ਫੈਸਲਾ ਹੋਊਗਾ ਜੀ।
ਕੀ ਨਾਮ ਬਾਈ ਤੁਹਾਡਾ?
ਮੇਰਾ ਨਾਮ ਬਿੱਕਰ ਸਿੰਘ ਜੀ।
ਕਿਹੜੇ ਪਿੰਡ?
ਭਿੱਖੀਵਿੰਡ, ਭਾਰਤੀ ਕਿਸਾਨ ਯੂਨੀਅਨ ਜ਼ਿਲ੍ਹਾ ਵਿੱਤ ਸਕੱਤਰ।
ਕੀ ਮਸਲਾ ਕੀ ਹੈ ਜਿਹੜੀ ਮੀਟਿੰਗ ਕੀਤੀ?
ਜਿਹੜਾ ਅੱਜ ਦਾ ਮਸਲਾ ਇਹ ਕਈ ਵਿਚਾਰਾਂ ਤੇ ਕੀਤਾ ਗਿਆ, ਜੋ ਸਾਡੀਆਂ ਆਪਦੀ ਮੀਟਿੰਗ ਸੀ, ਜੋ ਜ਼ਿਲ੍ਹੇ 'ਚ ਜੋ ਕਮੇਟੀਆਂ ਬਣਾਉਣੀਆਂ ਸੀ ਜਾਂ ਜੋ ਜਿਹੜੀਆਂ ਸਾਡੇ ਮਾਨਾਵਾਲ ਅਸੀਂ ਰੇਲਵੇ ਸਟੇਸ਼ਨ ਤੇ ਅਸੀਂ ਧਰਨਾ ਦੇਣ ਜਾ ਰਹੇ ਹਾਂ, ਉਹਦੇ ਸੰਬੰਧ 'ਚ ਅੱਜ ਮੀਟਿੰਗ ਕੀਤੀ ਆ।
ਕੀ ਨਾਮ ਬਾਈ ਤੁਹਾਡਾ?
ਸਰਦਾਰ ਸਵਰਨ ਸਿੰਘ ਜੀ।
ਹਾਂਜੀ, ਕੀ ਮਸਲਾ ਕੀ ਹੈ ਜਿਹੜਾ ਮੀਟਿੰਗ?
ਮਸਲਾ ਜੀ ਕਿਸਾਨਾਂ ਦਾ ਇਹੋ ਹੀ ਹੈ ਸਾਡਾ ਵੀ ਥਾਂ ਥਾਂ ਤੇ ਪਿੰਡ ਪਿੰਡ ਜਾ ਕੇ ਅਸੀਂ ਇਕਾਈਆਂ ਬਣਾ ਰਹੇ ਹਾਂ। ਇਹਦੇ ਵਿੱਚ ਮਸਲਾ ਸਾਡਾ ਵੱਡਾ ਇਹ ਆ ਵੀ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਤੁਰੀਏ। ਸਰਦਾਰ ਡੱਲੇਵਾਲ ਜੀ ਦਾ ਓਨਾ ਹੀ ਹਿਰਦਾ ਕਾਇਮ ਹੋਊਗਾ ਜਿੰਨਾ ਉਹ ਅੱਜ ਵੱਡੇ ਮੋਰਚੇ ਦੇ ਵਿੱਚ ਹੱਡੀਆਂ ਦੀ ਮੁੱਠ ਬਣ ਕੇ ਖੜਾ ਵਾ। ਪਰ ਸਾਡੇ ਕਿਸਾਨਾਂ ਨੂੰ ਅਸੀਂ ਵਾਰ-ਵਾਰ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਨਾਲ ਜੋੜ ਰਹੇ ਹਾਂ ਕਿ ਹੁਣ ਰੇਲ ਰੋਕੂ ਮਾਨਾਵਾਲ ਦਾ ਸਾਡਾ ਆਰਡਰ ਹੋਇਆ ਵਾ ਇਹਨਾਂ ਜਥੇਬੰਦੀ ਵੱਲੋਂ, ਉਹ ਉੱਥੇ ਅਸੀਂ ਜਾ ਰਹੇ ਹਾਂ। ਤਿਆਰੀ ਸਾਡੀ ਫੁੱਲ ਹੋ ਰਹੀ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਬਾਈ ਤੁਹਾਡਾ?
ਬਲਵੰਤ ਸਿੰਘ ਜੀ।
ਕਿਹੜਾ ਪਿੰਡ?
ਭਿੱਖੀਵਿੰਡ ਤੋਂ ਜੀ।
ਕੀ ਮਸਲਾ ਜਿਹੜਾ ਮੀਟਿੰਗ ਦੀ ਹੈ?
ਮਸਲਾ ਉਸਤਾਦ ਜੀ ਇਹ ਹੈ ਕਿ ਮਤਲਬ ਕਿ ਜਿਸ ਤਰ੍ਹਾਂ ਪ੍ਰਸ਼ਾਸਨ ਨਾਲ ਮਤਲਬ ਜ਼ਿਲ੍ਹਾ ਜਿਹੜਾ ਹੈਗਾ ਆਪਣਾ ਤਰਨਤਾਰਨ ਤੇ ਜ਼ਿਲ੍ਹਾ ਅੰਮ੍ਰਿਤਸਰ ਦੀਆਂ ਜਿਹੜੀਆਂ ਪ੍ਰਸ਼ਾਸਨ ਨਾਲ ਜੋ ਕਾਫੀ ਸਮੇਂ ਤੋਂ ਲਟਕਦੀਆਂ ਆ ਰਹੀਆਂ ਮੰਗਾਂ ਵਾ, ਪ੍ਰਸ਼ਾਸਨ ਜਿਹੜਾ ਉਹਨਾਂ ਵੱਲ ਧਿਆਨ ਨਹੀਂ ਦੇ ਰਿਹਾ। ਇਹਦੇ ਸੰਬੰਧ ਵਿੱਚ ਜਥੇਬੰਦੀ ਵੱਲੋਂ ਜਿਹੜਾ ਮਾਨਾ ਵਾਲੇ ਤੇ ਰੇਲ ਰੋਕੂ ਜਿਹੜਾ ਵਾ ਉਹ ਅੰਦੋਲਨ ਕਰਨਾ ਵਾ। ਜੇਕਰ ਫਿਰ ਵੀ ਮਤਲਬ ਕਿ ਪ੍ਰਸ਼ਾਸਨ ਇਸ ਵੇਲੇ ਧਿਆਨ ਨਹੀਂ ਦਿੰਦਾ ਤੇ ਇਹ ਸੰਘਰਸ਼ ਨੂੰ ਜਿਹੜਾ ਲੰਬਾ ਕੀਤਾ ਜਾਊਗਾ।